ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਪੂ ਨੂੰ ਜਾਣਦੇ ਹੋ ਤੁਸੀਂ, jagjit singh dallewal, ਜਿਹੜਾ ਮਰਨ ਵਰਤ ਤੇ ਬੈਠਾ ਸੀ ਤੇ ਲੈ ਕੇ 4-5 ਕਰੋੜ ਰੁਪਈਆ modi ਸਾਹਿਬ ਤੋਂ ਫਿਰ ਮਰਨ ਵਰਤ ਤੋੜਤਾ ਸੀ। ਤੇ ਅੱਜ ਉਹ ਲੁਧਿਆਣੇ ਪਹੁੰਚਿਆ ਹੋਇਆ ਖੁੰਡਾ ਫੜ ਕੇ ਹੱਥ ਵਿੱਚ। ਵੈਸੇ ਅੱਜ ਵੀ ਐਕਟਿੰਗ ਥੋੜ੍ਹੀ ਜਿਹੀ ਕੀਤੀ ਉਹਨੇ, ਏਦਾਂ ਲੱਗਿਆ ਵੀ ਸ਼ਾਇਦ ਦੌਰਾ ਦੂਰਾ ਨਾ ਪੈ ਜੇ ਕਿਤੇ, ਵੀ ਲੋਕਾਂ ਨੂੰ ਲੱਗੇ ਵੀ ਦੇਖੋ ਬਜ਼ੁਰਗ ਉੱਠ ਕੇ ਫੇਰ ਆ ਗਿਆ ਸਾਡੇ ਲਈ ਲੜਨ ਵਾਸਤੇ। ਕਹਿੰਦਾ ਆ ਜਿਹੜੇ ਕਹਿੰਦੇ ਸ਼ਰਮ ਮੰਨਦੇ ਆ ਵੀ ਅਸੀਂ ਆਪਣੀਆਂ ਘਰ ਵਾਲੀਆਂ ਨਹੀਂ ਲੈ ਕੇ ਆਉਣੀਆਂ ਧਰਨੇ ਵਿੱਚ, ਜੇ ਕਹਿੰਦਾ ਜ਼ਮੀਨ ਨਾ ਰਹੀ ਇਹ ਵੀ ਨਹੀਂ ਰਹਿਣੀਆਂ। ਕਹਿੰਦਾ ਜੇ ਕਹਿੰਦਾ ਜ਼ਮੀਨ ਨਾ ਰਹੀ ਨਾ, ਕਹਿੰਦਾ ਇਹ ਵੀ ਨਹੀਂ ਰਹਿਣੀਆਂ, ਫਿਰ ਕਹਿੰਦਾ ਇਹ ਦਿਹਾੜੀ ਕਰਨ ਵਾਸਤੇ ਜਾਇਆ ਕਰਨਗੀਆਂ। ਤੇ ਨਾਲ ਹੀ ਕਿਹਾ, ਕਹਿੰਦਾ ਜਿਹੜੇ ਮਜ਼ਦੂਰਾਂ ਕੋਲੇ ਜ਼ਮੀਨ ਹੈ ਨਹੀਂ, ਉਹਨਾਂ ਦੀਆਂ ਘਰ ਵਾਲੀਆਂ ਦਿਹਾੜੀ ਕਰਨ ਜਾਂਦੀਆਂ ਨੇ। ਇਹ ਹਰਾਮਖੋਰ ਉਹਨਾਂ ਕਹਿਣਗੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਨਾਲ ਹੀ ਉੱਥੇ ਦਰੋਪਦੀ ਦੀ ਗੱਲ ਕੀਤੀ, ਉਹ ਗੱਲ ਮੈਂ ਨਹੀਂ ਕਹਿਣੀ। ਸ਼ਰਮਿੰਦਾ ਕਰਦੇ ਨੇ ਕਿੱਦਾਂ ਬੁੜੀਆਂ ਨੂੰ, ਕੋਲੇ ਬੈਠੀਆਂ ਨੂੰ। ਆ ਵੀ ਕਹਿੰਦਾ ਆਈਆਂ ਹੀ ਨੇ, ਆ ਵੀ ਕੋਈ ਮਾਂ ਨਹੀਂ, ਕੋਈ ਧੀ ਨਹੀਂ, ਕੋਈ ਭੈਣ ਨਹੀਂ, ਕੋਈ ਬੇਟੀ ਨਹੀਂ, ਆ ਵੀ ਆਈਆਂ ਹੀ ਨੇ, ਆ ਵੀ ਕਿਸੇ ਦੀਆਂ ਹੈਗੀਆਂ ਨੇ। ਆ ਸ਼ਬਦਾਵਲੀ ਇਹਨਾਂ ਦੀ। ਇਹ ਪਤਾ ਕੌਣ ਨੇ? ਉਹ ਜਿਹੜੇ ਮਾਲਵੇ ਵਿੱਚ ਕਈ ਪਿੰਡ ਹੈਗੇ ਜਿਹੜੇ ਨੂੰਹ ਨੂੰ ਸਾਲੀ ਬਣਾ ਕੇ ਰੱਖਦੇ, ਇਹ ਉਹ ਲੋਕ ਨੇ, ਮਰਨ ਦਿਹਾੜੇ ਨੇ, ਕੋਈ ਸ਼ਰਮ ਨਹੀਂ। ਤੁਸੀਂ land ਪੂਲਿੰਗ ਦੀ ਗੱਲ ਕਰਦੇ ਹੋ, ਉਹ ਤਾਂ ਹਾਈ ਕੋਰਟ ਵੱਲੋਂ ਤਕਰੀਬਨ ਕੰਮ ਠੰਡੇ ਬਸਤੇ ਵਿੱਚ ਪਾ ਦਿੱਤਾ, ਰੋਕ ਲਾਤੀ ਹਾਈ ਕੋਰਟ ਨੇ। ਹਾਈ ਕੋਰਟ ਨੂੰ ਪਤਾ ਹੁੰਦਾ ਵੀ ਜਿਹੜਾ ਇਹ ਵਿਰੋਧ ਇਸ ਤਰੀਕੇ ਨਾਲ ਹੋਵੇ ਤਾਂ ਇਹ ਠੀਕ ਨਹੀਂ ਹੁੰਦਾ। ਹਾਈ ਕੋਰਟ ਨੇ ਰੋਕ ਲਾਤੀ ਹੈ, ਫਿਕਰ ਨਾ ਕਰੋ, ਕੋਈ ਜ਼ਮੀਨ ਨਹੀਂ ਹੁਣ ਲੈ ਸਕਦਾ। ਮੈਂ ਪਹਿਲਾਂ ਵੀ ਕਿਹਾ ਸੀ, ਸਰਕਾਰ ਜ਼ਮੀਨ ਵਿੱਚ ਪੈਰ ਨਹੀਂ ਪਾ ਸਕਦੀ, ਪਰ ਇਹਨਾਂ ਦਲਾਲਾਂ ਤੋਂ ਜ਼ਰੂਰ ਬਚ ਜਾਓ। ਇਹ ਤੁਹਾਨੂੰ ਗੁੰਮਰਾਹ ਕਰਕੇ ਨਾ ਹੁਣ ਇਹ ਦੁਆਬੇ ਵਿੱਚ ਇਹਨੂੰ ਪਛੂੜੀ ਕਹਿੰਦੇ ਹੁੰਦੇ ਆ ਜਾਂ ਫਸਾਦ। ਆਪਣੇ ਕਹਿੰਦੇ ਲੁੱਤੀ ਲਾਤੀ, ਅੱਗ ਲਾਈ ਡੱਬੂ ਕੁੱਤਾ ਕੰਧ ਤੇ, ਆਪਣੇ ਇਦਾਂ ਕਹਿੰਦੇ। ਇਹ ਉਹ ਨੇ। ਹੁਣ ਇਹਨੂੰ ਪਤਾ ਵੀ 27 ਦੇ ਵਿੱਚ ਕਿਹੜੀ ਪਾਰਟੀ ਦਾ ਪਲੜਾ ਭਾਰੀ ਹੈ। ਇਹਨਾਂ ਕੋਲੇ ਬੈਗ ਨਾ, ਮੈਂ ਜਾਂਦਾ ਹੁੰਦਾ ਕੈਨੇਡਾ ਨੂੰ, 33 ਕਿਲੋ ਵਾਲਾ ਬੈਗ ਹੈ ਮੇਰੇ ਕੋਲੇ, ਉਹ ਬੈਗ ਰੱਖੇ ਹੋਏ ਨੇ ਗੱਡੀਆਂ ਦੇ ਵਿੱਚ ਇਹਨਾਂ ਨੇ। ਤੇ ਉਹ ਬੈਗ ਜਦੋਂ ਭਰੂਗਾ ਘੱਟੋ ਘੱਟ 5-6 ਕਰੋੜ ਰੁਪਏ ਪੈਂਦਾ ਉਹਦੇ ਵਿੱਚ, ਜਿਹੜੇ 5-500 ਦੇ ਨੋਟ ਹੁੰਦੇ, ਉਹ ਬੈਗ ਰੱਖੇ ਹੋਏ ਗੱਡੀਆਂ ਵਿੱਚ ਇਹਨਾਂ ਕੋਲ। ਇਹਨਾਂ ਨੂੰ ਪਤਾ ਹੈ ਹੁਣ ਵੀ ਹੁਣ ਪਲੜਾ ਕਿਹਦਾ ਭਾਰੀ ਹੈ, ਵੀ ਬੈਗ ਕਿੱਧਰੋਂ ਵੱਧ ਭਰਨਗੇ। ਇਹਨੂੰ ਪਤਾ ਚੰਗੀ ਤਰ੍ਹਾਂ ਵੀ ਹੁਣ ਪੰਜਾਬ ਦੇ ਲੋਕਾਂ ਨੂੰ ਐ ਪਜ਼ਲ ਕਰ ਦਈਏ ਵੀ ਉਹ ਸਮਝ ਨਾ ਸਕਣ ਵੀ ਅਸੀਂ ਵੋਟ ਕਿਹਨੂੰ ਪਾਉਣੀ ਹੈ।
ਇਹ ਉਹ ਬੰਦੇ ਆ। ਉੱਥੇ ਲੱਖਾ ਵੀ ਪਹੁੰਚਿਆ ਹੋਇਆ, ਸਿਧਾਣਾ ਗੈਂਗਸਟਰ, ਉਹ ਵੀ ਬੜੀਆਂ ਫੜਾਂ ਮਾਰਦਾ। ਇੱਕ ਉਹ ਜਿਹੜਾ ਮਾਨ ਮਰਾੜਾਂ ਵਾਲਾ, ਪਤਾ ਤੁਹਾਨੂੰ ਮਰਾੜਾਂ ਵਾਲਾ, ਉਹਦਾ ਮੁੰਡਾ ਅਮਿਤੋਜ ਮਾਨ, ਉਹ ਵੀ ਪਹੁੰਚਿਆ ਹੋਇਆ। ਇਹ ਉਹੀ ਨੇ ਜਿਹੜੇ ਆ ਬੁੱਢਾ ਨਾਲਾ ਪਾਣੀ ਗੰਦਾ ਹੋ ਗਿਆ, ਬੋਤਲਾਂ ਪਈਆਂ ਨੇ, ਬੋਤਲ ਭਰ ਕੇ ਆਪ ਹੀ ਵਿੱਚ ਛਿੱਟਤੀ ਬੋਤਲ, ਉਹ ਵੀਡੀਓ ਵਾਇਰਲ ਹੋ ਗਈ ਸੀ। ਜਾਣੀ ਕਿ ਇਹ ਲੋਕ ਨਾ ਸ਼ਬਦ ਥੋੜੇ ਬਹੁਤੇ ਸਿੱਖ ਲੈਂਦੇ ਆ, ਲੋਕਾਂ ਨੂੰ ਕਿੱਦਾਂ ਮੂਰਖ ਬਣਾਉਣਾ ਹੈ ਚੰਗੀ ਤਰ੍ਹਾਂ ਨੂੰ ਪਤਾ ਹੁੰਦਾ। ਹੁਣ ਸਾਰਾ ਲੁੰਗ ਲਾਣਾ ਇਕੱਠਾ ਹੋਇਆ ਉੱਥੇ। ਕੁਝ ਕੁ ਤਾਂ ਉਹ ਹੁੰਦੇ ਆ ਜਿਨ੍ਹਾਂ ਦੀ ਉਹ ਕੈਮਰੇ ਵਾਲੇ ਅੱਖ ਹੁੰਦੇ ਆ ਵੀ ਮੈਨੂੰ ਕਿਹੜਾ ਦੇਖਦਾ ਹੈ, ਇੱਥੇ ਕੋਈ ਲੀਡਰ ਆਇਆ, CID ਵਾਲੇ ਕਿੱਧਰ ਦੇਖਦੇ ਆ, ਇੰਟੈਲੀਜੈਂਸ ਕਿੱਧਰ ਨੂੰ ਨਿਗਾਹ ਕਰਦੀ ਹੈ, ਕਿਉਂਕਿ ਉੱਧਰ ਨੂੰ ਫਿਰ ਸੁਰਖੀਆਂ ਵਿੱਚ ਆਉਣਾ ਹੁੰਦਾ। ਫਿਰ ਵੀ ਕਿਹੜੀ ਪਾਰਟੀ ਮੈਨੂੰ ਕਹੂਗੀ ਵੀ ਤੂੰ ਟਿਕਟ ਲੈ ਲੈ, ਤੂੰ ਇੱਧਰ ਆ ਜਾ। ਕੁਝ ਤਾਂ ਇਹ ਹੁੰਦੇ ਨੇ ਜਿਹੜੇ ਮੂਹਰੇ ਬੈਠੇ ਨੇ, ਝੰਡਿਆਂ ਵਿੱਚ ਡੰਡੇ ਫਸਾਏ ਜਿਨ੍ਹਾਂ ਨੇ, ਉਹਨਾਂ ਨੂੰ ਲੋਲੀਪੌਪ ਦਿੱਤਾ ਹੁੰਦਾ। ਤੁਹਾਡੇ ਸਿਰ ਕਰਜ਼ਾ ਕਿੰਨਾ? 20 ਲੱਖ ਦਾ, ਬਸ 4 ਦਿਨ ਸਾਡੇ ਨਾਲ ਚੱਲ, ਤੇਰਾ ਕਰਜ਼ਾ ਮਾਫ, ਲੋਲੀਪੌਪ ਦਿੱਤੇ ਹੁੰਦੇ ਆ। ਤੇ ਕਈਆਂ ਦੀ ਜ਼ਮੀਨ ਦੀ ਕੁਰਕੀ ਹੋਣ ਤੇ ਹੀ ਹੁੰਦੀ ਆ, ਉਹਨੂੰ ਕਹਿਣਗੇ ਤੇਰੀ ਜ਼ਮੀਨ ਵਿੱਚ ਕੋਈ ਪੈਰ ਨਹੀਂ ਪਾ ਸਕਦਾ, ਸਾਡੇ ਨਾਲ ਚੱਲ। ਝੰਡੇ ਲੈ ਕੇ ਪਾ ਕੇ ਡੰਡੇ ਝੰਡਿਆਂ 'ਚ ਤੁਰੀ ਬੈਠ ਪੈਣਾ ਹੁੰਦਾ ਇਹਨਾਂ ਨੇ, ਉੱਥੇ ਖੜੇ। ਹੁਣ ਪੰਜਾਬ ਦੇ ਪੂਰੇ ਕਿਸਾਨਾਂ ਨੂੰ ਬੇਨਤੀ ਹੈ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਪੰਜਾਬ ਦਾ ਬੱਚਾ ਬੱਚਾ ਜਾਣਦਾ ਵੀ ਜੋ ਅਸੀਂ ਖਾਂਦੇ ਹਾਂ ਨਾ, ਉਹ ਧਰਤੀ ਵਿੱਚੋਂ ਪੈਦਾ ਹੁੰਦਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਪਾਣੀ ਨੂੰ ਗੰਦਾ ਨਹੀਂ ਕਰਨਾ, ਅਸੀਂ ਧਰਤੀ ਤੇ ਗੰਦ ਨਹੀਂ ਪਾਉਣਾ। ਜਿਹੜਾ ਬੰਦਾ ਧਰਤੀ ਤੇ ਗੰਦ ਪਾਊਗਾ ਨਾ, ਪਾਣੀ ਨੂੰ ਗੰਧਲਾ ਕਰੂਗਾ, ਉਹਦਾ ਕੋਈ ਦੀਨ ਮਜ਼ਹਬ ਨਹੀਂ, ਠੀਕ ਹੈ, ਉਹ ਪੰਜਾਬ ਦਾ ਗਦਾਰ ਹੋਊਗਾ। ਇਹ ਗੱਲ ਚੇਤੇ ਰੱਖਿਓ। ਮੈਂ ਜਿਹੜੀ ਗੱਲ ਕਹਿਣ ਲੱਗਾ, ਸਰਕਾਰ ਪੰਜਾਬ ਦੇ ਵਿੱਚ ਪੈਰ ਨਹੀਂ ਪਾ ਸਕਦੀ, ਮਾਨਯੋਗ ਹਾਈ ਕੋਰਟ ਵੱਲੋਂ ਰੋਕ ਲੱਗ ਚੁੱਕੀ ਹੈ। ਸਰਕਾਰ ਨਹੀਂ ਕੁਝ ਵਿਗਾੜ ਸਕਦੀ, ਪਰ ਇਹਨਾਂ ਦਲਾਲਾਂ ਤੋਂ ਜ਼ਰੂਰ ਬਚ ਜਿਓ, ਇਹ ਗੱਲ ਚੇਤੇ ਰੱਖਿਓ। ਇਹ ਇਕੱਠੇ ਕਰਕੇ ਨਾ ਸੌਦਾ ਕਰਨਾ ਹੁੰਦਾ। ਇਹਨਾਂ ਦੇ ਪਿੱਛੇ ਨਾ ਜਿਹੜੇ ਆ jagjit singh dallewal ਵਰਗੇ ਬੋਲਦੇ ਆ, ਬੈਕ ਸਾਈਡ ਜਾ ਕੇ ਦੇਖਿਓ, ਸਰਕਾਰ ਦੇ ਬੰਦੇ ਖੜੇ ਹੁੰਦੇ ਆ, ਪਾਰਟੀਆਂ ਦੇ ਬੰਦੇ ਖੜੇ ਹੁੰਦੇ ਆ। ਇਹਨਾਂ ਨੂੰ ਦਿਖਾਉਣਾ ਹੁੰਦਾ ਵੀ ਆਹ ਦੇਖੋ ਕਿੰਨੀਆਂ ਭੇਡਾਂ ਬੈਠੀਆਂ ਨੇ, ਸਾਰੀਆਂ ਵੇਚਾਂਗੇ ਅਸੀਂ, ਬੋਲੋ ਕਿੰਨੇ 'ਚ ਖਰੀਦਣੀਆਂ ਨੇ। ਉਹ ਜਿਹੜੇ ਹੁਣ CID ਦੇ ਬੰਦੇ ਸਰਕਾਰਾਂ ਦੇ ਪਾਰਟੀਆਂ ਦੇ ਹੁੰਦੇ, ਉਹ ਫਿਰ ਪੂਰੀ ਚੰਗੀ ਤਰ੍ਹਾਂ ਦੇਖਦੇ ਵੀ ਹਾਂ ਇਕੱਠ ਬਹੁਤ ਸੀ, ਵੀ ਇੱਥੋਂ 4-5 ਸੀਟਾਂ MLA ਦੇ ਨਿਕਲ ਜਾਣਗੀਆਂ। ਫਿਰ ਉਹ ਕਹਿੰਦਾ ਵੀ ਬੈਗ ਦੱਸੋ ਕਿਹੜੇ ਕਿਹੜੇ, ਫਿਰ ਇਹ ਗੱਡੀ ਦੀ ਪਿਛਲੀ ਡੱਗੀ ਖੋਲ ਦਿੰਦੇ ਆ ਵੀ ਆਹ ਪਏ ਨੇ, ਆਹ ਇੱਕ ਸੀਟ ਦੇ 2 ਭਰਨੇ ਆ, 4 ਸੀਟਾਂ ਦੇ 5 ਭਰਨੇ ਆ। ਫਿਰ ਉੱਧਰ ਜਾਂਦਾ ਕੰਮ ਇਹਨਾਂ ਦਾ। ਇਹਨਾਂ ਦੇ ਆਹ ਲੱਛਣ ਨੇ, ਇਹਨਾਂ ਦਾ land ਪੂਲਿੰਗ ਤੱਕ ਕੋਈ ਮਤਲਬ ਨਹੀਂ। ਇਹ ਪਾਲਿਸੀ ਤਾਂ ਹਰਾਮਖੋਰ ਬਾਦਲਾਂ ਵੇਲੇ ਦੀ ਚੱਲਦੀ ਹੈ। ਬਾਦਲਾਂ ਨੇ ਅੱਧਾ ਮੋਹਾਲੀ ਵੇਚ ਕੇ ਪਲਾਟ ਕੱਟ ਕੱਟ ਕੇ ਵੇਚਤੇ, ਤੁਹਾਨੂੰ ਪਤਾ ਇਸ ਚੀਜ਼ ਦਾ।
ਆ ਜਿਹੜੀ ਬੀਬੀ ਰੌਲਾ ਪਾਉਂਦੀ ਸੀ ਕੇਜਰੀਵਾਲ ਦੀ ਚੇਲੀ, ਕੀ ਸੀ ਉਹਦਾ ਨਾਂ? ਅਨਮੋਲ ਗਗਨਮਾਨ, ਖਰੜ ਵਾਲੀ ਖੇਤੀਬਾੜੀ ਮੰਤਰੀ, ਉਹਨੇ 20-25 ਕਿੱਲੇ ਤਾਜ਼ੇ ਲਏ ਨੇ ਮੋਹਾਲੀ ਦੇ ਵਿੱਚ, ਪੁੱਛ ਲਿਓ ਜਾ ਕੇ। ਉੱਥੇ 30-40 ਕਰੋੜ ਤੋਂ ਕਿੱਲਾ ਘੱਟ ਨਹੀਂ ਹੈਗਾ। ਇਹ ਇੱਕੋ ਹੀ ਬਾੜੀ ਦੇ ਬੱਸੇ ਨੇ। ਅਕਾਲੀਆਂ ਨੂੰ ਕੱਢ ਲਓ, ਕਾਂਗਰਸੀਆਂ ਨੂੰ ਲੁਕੋ ਦਿਓ, ਕਾਂਗਰਸੀਆਂ ਨੂੰ ਕੱਢ ਲਓ, ਝਾੜੂ ਵਾਲਿਆਂ ਨੂੰ ਲੁਕੋ ਦਿਓ, ਤੇ ਚੌਥੇ ਬੀਜੇਪੀ ਵਾਲੇ ਆਉਣਗੇ। ਹਾਲੇ ਉਹਨਾਂ ਦਾ ਦੇਖਾਂਗੇ ਵੀ ਰੰਗ ਕਿੱਦਾਂ ਦਾ। ਉਹਨਾਂ ਨੇ ਆਪ ਹੀ ਆ ਜਾਣਾ ਜੀ, ਕਿਉਂਕਿ ਕਰਤੂਤਾਂ ਦੇਖ ਲਈਆਂ ਇਹਨਾਂ ਨੇ, ਸਭ ਦੀਆਂ ਦੇਖ ਲਈਆਂ, ਉਹ ਆਪ ਹੀ ਆ ਜਾਣਗੇ। ਤੇ ਕਿਸਾਨ ਜਿਹੜੇ ਪੰਜਾਬ ਦੇ ਵਸਿੰਦੇ, ਉਹਨਾਂ ਨੂੰ ਬੇਨਤੀ ਹੈ ਵੀ ਵਧੀਆ ਸੌਖੇ ਹੋ, ਰੋਟੀ ਖਾ ਰਹੇ ਹੋ, ਇਹਨਾਂ ਦੇ ਪਿੱਛੇ ਲੱਗ ਕੇ ਨਾ ਕਿਸਾਨ ਆਗੂਆਂ ਦੇ ਝੱਗਾ ਚੌੜ ਨਾ ਕਰਾ ਲਿਓ। ਇੰਨੀ ਗੱਲ ਚੇਤੇ ਰੱਖਿਓ। ਇਹਨਾਂ ਕਰਕੇ ਨਾ, ਇਹ ਕਿਸਾਨ ਆਗੂਆਂ ਕਰਕੇ ਹਜ਼ਾਰਾਂ ਕਰੋੜ ਫੰਡ ਸੈਂਟਰ ਨੇ ਰੋਕਿਆ ਹੋਇਆ, ਕਿਉਂਕਿ ਤੰਗ ਪਰੇਸ਼ਾਨ ਕਰਦੇ ਨੇ। ਅਗਲੇ ਨੇ ਐਡੀਆਂ ਵੱਡੀਆਂ ਵੱਡੀਆਂ ਸੜਕਾਂ ਰੋਡ ਬਣਾ ਕੇ ਖਰਚਾ ਕੀਤਾ ਹੋਇਆ, ਟੋਲ ਪਲਾਜ਼ੇ ਰੋਕਤੇ, ਇਹ ਕਹਿੰਦੇ ਸਾਨੂੰ ਪੈਸੇ ਦਿਓ ਅੱਧੇ, ਤੇ ਅਗਲੇ ਫਿਰ ਢਿੰਬਰੀ ਟਾਈਟ ਕਰੀ ਜਾਂਦੇ ਨੇ। ਇਹਨਾਂ ਪਿੱਛੇ ਲੱਗ ਕੇ ਬਸ ਆਪਣੇ ਆਪ ਨੂੰ ਖਤਰੇ ਵਿੱਚ ਨਾ ਪਾ ਲਿਓ। ਇਹ ਲੋਲੀਪੌਪ ਦਿੰਦੇ ਨੇ ਤੁਹਾਨੂੰ, ਡਰਾਉਂਦੇ ਨੇ, ਕੁਛ ਨਹੀਂ ਹੋਣਾ ਤੇ ਨਾ ਅੱਜ ਤੱਕ ਹੋਇਆ। ਤੇ ਮੈਂ ਸਿਰੇ ਦੀ ਗੱਲ ਕਹਿਤੀ ਵੀ ਮਾਨਯੋਗ ਹਾਈ ਕੋਰਟ ਵੱਲੋਂ land ਜਿਹੜੀ ਪਾਲਿਸੀ ਸੀ ਉਹ ਤੇ ਰੋਕ ਲੱਗ ਚੁੱਕੀ ਹੈ। ਸਰਕਾਰ ਪੈਰ ਵੀ ਨਹੀਂ ਪਾ ਸਕਦੀ ਜ਼ਮੀਨ 'ਚ, ਇਹ ਭੁੱਲ ਜਿਓ, ਪਰ ਦਲਾਲਾਂ ਤੋਂ ਬਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।